ਨੇ ਕਰਣੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਸੰਸਾਰ ਤੇ ਆ ਕੇ ਜਿਹੜਾ ਕੰਮ ਕਰਨਾ ਚਾਹੀਦਾ ਸੀ, ਉਹ ਕੰਮ ਨਹੀਂ ਕੀਤਾ। ਬਹੁਤ ਜ਼ਰੂਰੀ ਕੰਮ ਜਿਹੜਾ ਸੀ, ਔਰ ਅਸੀਂ ਸੁਭਾਵਕ ਆਪਣੇ ਜੀਵਨ ਦੇ ਵਿੱਚ ਜਿਹੜਾ ਬਹੁਤ ਜ਼ਰੂਰੀ ਕੰਮ ਹੋਵੇ ਨਾ, ਉਹ ਕੰਮ ਸਭ ਤੋਂ ਪਹਿਲਾਂ ਕਰਦੇ ਹਾਂ। ਜੇ ਸਵੇਰ ਵੇਲੇ ਉੱਠਦੇ ਹਾਂ, ਉੱਠਦਿਆਂ ਸਾਰ ਸਾਨੂੰ ਕੀ ਕਰਨਾ ਚਾਹੀਦਾ ਹੈ? ਮਹਾਰਾਜ ਜੀ ਕਹਿੰਦੇ ਨੇ ਉੱਠਦਿਆਂ ਸਾਰ ਤੂੰ ਗੁਰੂ ਗੁਰੂ ਜਪਣਾ। ਜਾਂ ਅਸੀਂ ਫਿਜ਼ੀਕਲੀ ਉੱਠਦੇ ਹਾਂ, ਮੂੰਹ ਹੱਥ ਧੋਂਦੇ ਹਾਂ, ਬਰਸ਼ ਕਰਦੇ ਹਾਂ, ਉਹ ਤੋਂ ਬਾਅਦ ਅਸੀਂ ਬਾਣੀ ਪੜ੍ਹਦੇ ਹਾਂ। ਮਹਾਰਾਜ ਜੀ ਕਹਿੰਦੇ ਨੇ ਕਿ ਐਵੇਂ ਜੀਵਨ ਦੇ ਵਿੱਚ ਬਹੁਤ ਸਾਰੇ ਕੰਮ ਜਿਹੜਾ ਹੈ ਨਾ, ਇਹ ਮਨੁੱਖੀ ਸਰੀਰ ਕਰਦਾ ਹੈ। ਇਹਦੇ ਸਿਰ ਦੇ ਉੱਤੇ ਜ਼ਿੰਮੇਦਾਰੀਆਂ ਨੇ, ਇਹਨੇ ਆਪਣੀ ਕਿਰਤ, ਆਪਣੀ ਰੋਟੀ ਵੀ ਕਮਾਉਣੀ ਹੈ। ਪਰ ਗੁਰੂ ਸਾਹਿਬ ਕਹਿੰਦੇ ਨੇ ਜਿਹੜਾ ਕੰਮ ਕਰਨਾ ਚਾਹੀਦਾ ਸੀ, ਬਹੁਤ ਜ਼ਰੂਰੀ ਕੰਮ ਸੀ, ਉਹ ਛੱਡ ਦਿੱਤਾ। ਕਰਣੋ ਹੁਤੋ ਸੋ ਨਾ ਕੀਓ। ਮਹਾਰਾਜ ਕਹਿੰਦੇ ਨੇ ਕੀ ਕਰਨਾ ਸੀ ਤੇ ਉਹ ਕੰਮ ਛੱਡ ਕਿਉਂ ਦਿੱਤਾ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਕਿ ਉਸ ਕੰਮ ਨੂੰ ਛੱਡਿਆ ਨਹੀਂ ਜਾ ਸਕਦਾ। ਅੰਮ੍ਰਿਤ ਗੁਰਬਾਣੀ ਵਿੱਚੋਂ ਵਾਕ ਹੈ, ਗੁਰੂ ਸਾਹਿਬ ਕਹਿੰਦੇ ਨੇ ਇਹ ਵਸਤ ਤਜੀ ਨਾ ਜਾਈ। ਮਹਾਰਾਜ ਜੀ ਕਹਿੰਦੇ ਨੇ ਕਿ ਇਹ ਜਿਹੜੀ ਵਸਤੂ ਸੀ, ਜਿਸ ਵਸਤੂ ਦੀ ਪ੍ਰਾਪਤੀ ਵਾਸਤੇ ਤੂੰ ਸੰਸਾਰ ਤੇ ਆਇਆ, ਪਰਮੇਸ਼ਰ ਦਾ ਨਾਮ ਜਪਣ ਵਾਸਤੇ, ਉਹਦਾ ਤਿਆਗ ਨਹੀਂ ਕਰ ਸਕਦਾ ਤੂੰ ਕਿ ਮੈਂ ਇਹ ਕੰਮ ਛੱਡ ਦਿਆਂ ਤੇ ਇਹ ਕੰਮ ਕਰ ਲਵਾਂ। ਗੁਰੂ ਸਾਹਿਬ ਕਹਿੰਦੇ ਇਹ ਵਸਤ ਤਜੀ ਨਾ ਜਾਈ, ਨਿਤ ਨਿਤ ਰਖ ਉਰ ਧਾਰੂ। ਕੀ ਕਰਨ ਆਏ ਸੀ ਇਸ ਸੰਸਾਰ ਦੇ ਵਿੱਚ? ਤੇ ਪੰਜਵੇਂ ਜਾਮੇ ਵਿੱਚ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਕਿ ਸੰਸਾਰ ਤੇ ਤੂੰ ਆਇਆ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਰਣੋ ਹੁਤੋ ਸੋ ਨਾ ਕੀਓ, ਇਹ ਕੰਮ ਕਰਨਾ ਸੀ, ਕੇਵਲ ਨਾਮ ਜਪਣਾ ਸੀ।
ਕੀ ਕਰਨਾ ਸੀ? ਨਾਮ ਜਪਣਾ ਸੀ। ਆਪਣੇ ਜੀਵਨ ਦੇ ਮਨੋਰਥ ਨੂੰ ਪੂਰਾ ਕਰਨਾ ਸੀ। ਜਿਸ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ ਹੈ, ਉਹਦੇ ਨਾਲ ਸਾਂਝ ਬਣਾਉਣੀ ਸੀ। ਜਾ ਕੇ ਸੰਗ ਤੇ ਵਿਛੁਰਾ ਤਾਹੀ ਕੇ ਸੰਗ ਲਾਗ। ਜਿਹਦੇ ਤੋਂ ਵਿਛੜ ਕੇ ਆਇਆ ਹੈ, ਤੂੰ ਉਹਦੇ ਨਾਲ ਜੁੜਨਾ ਸੀ। ਹੁਣ ਉਹ ਕੰਮ ਕੀਤਾ ਨਾ। ਜੇਕਰ ਅੱਜ ਵੀ ਅਸੀਂ ਬੱਚੇ ਨੂੰ ਕਿਸੇ ਕੰਮ ਨੂੰ ਭੇਜ ਦਈਏ ਕਿ ਫਲਾਣੀ ਜਗ੍ਹਾ ਜਾ ਕੇ ਕੰਮ ਤੂੰ ਕਰਕੇ ਆਉਣਾ ਹੈ, ਤੇ ਬੱਚਾ ਉਹ ਕੰਮ ਕਰਕੇ ਨਾ ਆਵੇ ਤੇ ਪਰਤ ਕੇ ਵਾਪਸ ਇਵੇਂ ਹੀ ਆ ਜਾਏ, ਤੇ ਅਸੀਂ ਪੁੱਛਾਂਗੇ ਜਿਹੜੇ ਕੰਮ ਨੂੰ ਘੱਲਿਆ ਸੀ ਉਹ ਕੰਮ ਕਰ ਆਇਆ? ਤੋ ਅੱਗੇ ਬੱਚਾ ਆਖੇ ਉਹ ਕੰਮ ਤਾਂ ਮੈਂ ਕੀਤਾ ਨਹੀਂ। ਤੇ ਗੁਰੂ ਸਾਹਿਬ ਇਹੋ ਗੱਲ ਸਾਨੂੰ ਸਮਝਾ ਰਹੇ ਨੇ ਕਿ ਜਦੋਂ ਪਰਮਾਤਮਾ ਦੇ ਘਰ ਵਾਪਸ ਮੁੜਾਂਗੇ, ਇਸ ਧਰਤੀ ਦੇ ਉੱਤੇ ਸਾਨੂੰ ਨਾਮ ਜਪਣ ਵਾਸਤੇ, ਨੇਕ ਕਮਾਈਆਂ ਕਰਨ ਵਾਸਤੇ, ਪਰਮਾਤਮਾ ਨੇ ਭਲੇ ਕਰਮ ਕਰਨ ਵਾਸਤੇ ਭੇਜਿਆ ਸੀ। ਤੇ ਜਦੋਂ ਮੈਂ ਪਰਮਾਤਮਾ ਦੇ ਘਰ ਵਾਪਸ ਮੁੜ ਕੇ ਉੱਠ ਜਾਵਾਂਗਾ ਇਸ ਸੰਸਾਰ ਤੋਂ, ਤੇ ਪਰਮਾਤਮਾ ਪੁੱਛੇਗਾ ਜਿਹੜਾ ਕੰਮ ਨੂੰ ਭੇਜਿਆ ਸੀ ਉਹ ਕੰਮ ਕਰ ਆਇਆ? ਤੇ ਉਸ ਵੇਲੇ ਬਾਬਾ ਫਰੀਦ ਸਾਹਿਬ ਦਾ ਸ਼ਲੋਕ ਜ਼ਰੂਰ ਸਾਨੂੰ ਯਾਦ ਆਉਣਾ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਜਦੋਂ ਉਹ ਖੁਦਾ ਨੇ ਮੇਰੇ ਕੋਲੋਂ ਪੁੱਛਿਆ ਧਰਮਰਾਜ ਦੀ ਹਜ਼ੂਰੀ 'ਚ, ਕਹਿੰਦੇ ਨੇ ਜਦੋਂ ਲੇਖਾ ਹੋਇਆ ਤੇ ਮੈਂ ਆਪਣੇ ਵੱਲੋਂ ਬੜੇ ਕੰਮ ਗਿਣਾਏ, ਆਪਣੇ ਵੱਲੋਂ ਮੈਂ ਬਹੁਤ ਕੰਮ ਦੱਸੇ ਕਿ ਵੇਖੋ ਜੀ ਮੈਂ ਧਰਤੀ ਦੇ ਉੱਤੇ ਆਹ ਆਹ ਕੁਝ ਕਰਦਾ ਰਿਹਾ। ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਕੰਮ ਭੇਜਿਆ ਸੀ ਕਰਨ ਨੂੰ ਉਹ ਕੀਤਾ ਕਿ ਨਹੀਂ ਕੀਤਾ? ਉਹਨਾਂ ਕੰਮਾਂ ਦੇ ਵਿੱਚੋਂ ਤੋਂ ਕੁਝ ਪ੍ਰਾਪਤ ਹੀ ਨਹੀਂ ਹੋਇਆ। ਸਤਿਗੁਰੂ ਜੀ ਦੀ ਅੰਮ੍ਰਿਤ ਗੁਰਬਾਣੀ ਵਿੱਚ ਬਾਬਾ ਫਰੀਦ ਸਾਹਿਬ ਕਹਿ ਰਹੇ ਨੇ, ਫਰੀਦਾ ਜਿੰਨੀ ਕੰਮੀ ਨਾਹੀ ਗੁਣ, ਜਿੰਨੀ ਕੰਮੀ ਨਾਹੀ ਗੁਣ ਤੇ ਕੰਮੜੇ ਵਿਸਾਰ। ਕਹਿੰਦੇ ਉਹ ਕੰਮ ਭੁੱਲ ਵੀ ਜਾਏ ਕੋਈ ਗੱਲ ਨਹੀਂ, ਜੇ ਵਿਸਾਰਨੇ ਪੈਣ ਤੇ ਵਿਸਾਰ ਦੇ, ਕਿਉਂਕਿ ਜਿਨ੍ਹਾਂ ਕੰਮਾਂ ਦੇ ਵਿੱਚੋਂ ਗੁਣ ਨਾ ਪੈਦਾ ਹੋਵੇ, ਜਿਨ੍ਹਾਂ ਕਰਮਾਂ ਨੂੰ ਕਰਕੇ ਜੇ ਤੇਰਾ ਸੁਧਾਰ ਨਹੀਂ ਹੁੰਦਾ, ਤੇਰਾ ਲੋਕ ਪਰਲੋਕ ਨਹੀਂ ਸਵਰਦਾ, ਉਹ ਕੰਮ ਤਾਂ ਵਿਸਾਰ ਦੇ। ਜਿੰਨੀ ਕੰਮੀ ਨਾਹੀ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀਵਹੀ ਸਾਈਂ ਦੇ ਦਰਬਾਰ। ਕਿਉਂਕਿ ਕਰਮਾਂ ਦੀ ਖੇਤੀ ਕਰਨ ਆਏ ਸੀ ਇੱਥੇ, ਕਿਉਂਕਿ ਕਰਮਾਂ ਸੰਦੜਾ ਖੇਤ ਹੈ।
ਔਰ ਇਸ ਕਰਮਾ ਸੰਦੜਾ ਖੇਤ ਦੇ ਵਿੱਚ ਮੈਂ ਕੀ ਬੀਜ ਲਿਆ? ਮੈਂ ਇੱਥੇ ਵਿਕਾਰ ਹੀ ਵਿਕਾਰ ਬੀਜ ਲਏ। ਗੁਰੂ ਸਾਹਿਬ ਕਹਿੰਦੇ ਜਿਹੜੇ ਕੰਮ ਨੂੰ ਆਇਆ ਸੀ ਉਹ ਕੰਮ ਨਹੀਂ ਕੀਤਾ। ਕਰਣੋ ਹੁਤੋ ਸੋ ਨਾ ਕੀਓ, ਤੇ ਕੀ ਕੰਮ ਕੀਤਾ? ਪਰਿਓ ਲੋਭ ਕੈ ਫੰਦ, ਲੋਭ ਦੀ ਫਾਹੀ, ਲੋਭ ਦਾ ਫੰਦਾ ਆਪਣੇ ਗਲੇ ਵਿੱਚ ਪਾ ਲਿਆ, ਇਹ ਕੰਮ ਕਰ ਲਿਆ। ਜਿਹੜਾ ਨਾਮ ਜਪਣਾ ਸੀ ਉਹ ਕੰਮ ਨਹੀਂ ਕੀਤਾ। ਮਹਾਰਾਜ ਜੀ ਕਹਿੰਦੇ ਫਿਰ ਅੱਗੇ ਨਾਨਕ ਸਮਿਓ ਰਮ ਗਇਓ। ਹੁਣ ਜਿਹੜਾ ਸਮਾਂ ਹੈ ਉਹ ਫਿਰ ਬਤੀਤ ਹੋ ਗਿਆ। ਰਮ ਗਿਆ ਤੋਂ ਭਾਵ ਕਿ ਸਮਾਂ ਗੁਜ਼ਰ ਗਿਆ, ਸਮਾਂ ਬਤੀਤ ਹੋ ਗਿਆ। ਤੇ ਜਦੋਂ ਸਮਾਂ ਬਤੀਤ ਹੋ ਜਾਵੇ ਫਿਰ ਬਾਅਦ ਨੂੰ ਇੱਕ ਪਛਤਾਵਾ ਰਹਿ ਜਾਂਦਾ ਹੈ। ਮੈਂ ਕਈ ਵਾਰ ਬੇਨਤੀ ਕਰਨਾ ਕਿ ਜਦੋਂ ਸਾਡੇ ਕੋਲ ਸਮਾਂ ਹੁੰਦਾ ਹੈ ਸਾਡੇ ਕੋਲ ਸਮਝ ਨਹੀਂ ਹੁੰਦੀ, ਜਦੋਂ ਸਮਝ ਆਵੇ ਉਦੋਂ ਸਮੇਂ ਦੀ ਇਜਾਜ਼ਤ ਨਹੀਂ ਹੁੰਦੀ। ਜਵਾਨੀ ਵੇਲੇ ਸਾਡੇ ਕੋਲ ਸਮਾਂ ਹੁੰਦਾ ਹੈ, ਸਾਡੇ ਸਰੀਰ ਵਿੱਚ ਜੋਸ਼ ਹੁੰਦਾ ਹੈ, ਬਲ ਹੁੰਦਾ ਹੈ, ਉਦੋਂ ਸਮਝ ਨਹੀਂ ਹੁੰਦੀ। ਫਿਰ ਜਦੋਂ ਬੁਢੇਪਾ ਆ ਜਾਏ, ਉਦੋਂ ਜਦੋਂ ਸਮਝ ਆਵੇ ਫਿਰ ਉਦੋਂ ਸਮੇਂ ਦੀ ਅੱਗੇ ਇਜਾਜ਼ਤ ਨਹੀਂ ਹੁੰਦੀ। ਬਹੁਤ ਘੱਟ ਲੋਕ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਸਮੇਂ ਸਿਰ ਸਮਝ ਆ ਜਾਂਦੀ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਫਿਰ ਅਖੀਰ ਨੂੰ ਮਨੁੱਖ ਪਛਤਾਉਂਦਾ ਹੈ। ਕਹਿੰਦੇ ਹੁਣ ਪਛਤਾਉਣ ਦਾ ਕੀ ਫਾਇਦਾ ਜੇ ਚਿੜੀਆਂ ਚੁਗ ਗਈ ਖੇਤ। ਹੁਣ ਤੂੰ ਆਖੇਂ ਕਿ ਮੈਂ ਪਰਤ ਕੇ ਫੇਰ ਪਿਛਲੇਰੇ ਸਮੇਂ ਵਿੱਚ ਚਲੇ ਜਾਵਾਂ। ਤੇ ਗੁਰੂ ਸਾਹਿਬ ਕਹਿੰਦੇ ਨੇ ਬੜਾ ਕੀਮਤੀ ਸਮਾਂ ਹੈ, ਇਹਨੂੰ ਸਾਂਭਣ ਦੀ ਲੋੜ ਹੈ, ਆਹ ਵੇਲਾ ਸੰਭਾਲ ਲੈ। ਇਹ ਸਮਾਂ ਜਿਹੜਾ ਹੈ ਇਹ ਤੇਰੇ ਤੇ ਅੱਜ ਆਇਆ ਹੈ ਔਰ ਸਮੇਂ ਨੇ ਬਤੀਤ ਹੋ ਜਾਣਾ ਹੈ। ਇੱਕ ਸਿਆਣੇ ਅਦੀਬ ਨੇ ਬਹੁਤ ਸੋਹਣੀ ਗੱਲ ਲਿਖੀ ਹੈ, ਕਹਿੰਦੇ ਨੇ ਵਕਤ, ਜਿਹੜਾ ਵਕਤ ਹੈ ਨਾ, ਉਹ ਨੂਰ ਨੂੰ ਬੇਨੂਰ ਬਣਾ ਦਿੰਦਾ ਹੈ। ਵਕਤ ਫਕੀਰ ਨੂੰ ਹਜ਼ੂਰ ਬਣਾ ਦਿੰਦਾ ਹੈ। ਫਿਰ ਤੋਂ ਸੁਣਾ ਦਿਆਂ, ਕਹਿੰਦੇ ਨੇ ਵਕਤ ਨੂਰ ਨੂੰ ਬੇਨੂਰ ਬਣਾ ਦਿੰਦਾ ਹੈ। ਵਕਤ, ਜਿਹੜਾ ਵਕਤ ਹੈ ਉਹ ਫਕੀਰ ਨੂੰ ਹਜ਼ੂਰ ਬਣਾ ਦਿੰਦਾ ਹੈ। ਕਹਿੰਦੇ ਵਕਤ ਜਦੋਂ ਬਦਲਣ ਦਾ ਵਕਤ ਆਵੇ, ਉਹ ਕੋਲੇ ਨੂੰ ਵੀ ਕੋਹੀ ਨੂਰ ਬਣਾ ਦਿੰਦਾ ਹੈ। ਇਹ ਵਕਤ ਦੇ ਅੰਦਰ ਇੰਨੀ ਸਮਰੱਥਾ ਹੈ।
ਕਿਉਂਕਿ ਕਾਲ ਦੇ ਅਧੀਨ ਸਾਰਾ ਕੁਝ ਹੈ। ਜੇ ਸਾਡੇ ਕੋਲ ਸਮਾਂ ਹੀ ਬਤੀਤ ਹੋ ਗਿਆ ਤੇ ਗੁਰੂ ਸਾਹਿਬ ਕਹਿੰਦੇ ਨੇ ਸਮਾਂ ਵਿਹਾਜ ਜਾਣ ਤੋਂ ਬਾਅਦ ਫਿਰ ਪਛਤਾਵਾ ਹੀ ਰਹਿ ਜਾਂਦਾ ਹੈ। ਅਬ ਕਿਉ ਰੋਵਤ ਅੰਧ। ਗੁਰੂ ਸਾਹਿਬ ਕਹਿੰਦੇ ਨੇ ਹੇ ਅੰਨ੍ਹੇ ਮਨੁੱਖ, ਵਿਕਾਰਾਂ ਦੇ ਵਿੱਚ, ਗਫਲਤ ਦੇ ਵਿੱਚ ਡੁੱਬੇ ਹੋਏ ਮਨੁੱਖ, ਹੁਣ ਰੋਣ ਦਾ ਕੀ ਲਾਭ ਹੈ? ਅਗਲਾ ਬਚਨ ਸਤਿਗੁਰੂ ਜੀ ਕਹਿੰਦੇ ਨੇ, ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ ਨ ਮੀਤ। ਹੇ ਮੇਰੇ ਮਿੱਤਰ, ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ? ਹੇ ਮੇਰੇ ਮਿੱਤਰ, ਹੇ ਮੇਰੇ ਪਿਆਰੇ, ਹੇ ਮੇਰੇ ਅਜੀਜ਼, ਇਹ ਮਨ ਜਿਹੜਾ ਹੈ ਨਾ ਮਾਇਆ ਦੇ ਵਿੱਚ ਰਮਿਆ ਹੋਇਆ ਹੈ। ਇਵੇਂ ਜਿਵੇਂ ਓਤ ਪਰੋਤ ਬਿਲਕੁਲ ਮਿਲ ਗਿਆ ਹੋਵੇ, ਜਿਵੇਂ ਪਾਣੀ ਪਾਣੀ ਦੇ ਵਿੱਚ ਮਿਲ ਜਾਂਦਾ ਹੈ। ਹੁਣ ਮਨ ਜਿਹੜਾ ਹੈ ਮਾਇਆ ਦਾ ਸਰੂਪ ਹੋ ਗਿਆ, ਮਾਇਆ ਦਾ ਸਰੂਪ ਹੋ ਗਿਆ, ਮਾਇਆ ਵਰਗਾ ਹੀ ਹੋ ਗਿਆ। ਜਦੋਂ ਮਨ ਮਾਇਆ ਦੇ ਵਿੱਚ ਰੰਗਿਆ ਜਾਵੇ, ਉਹ ਮਾਇਆ ਦੇ ਨਾਲ ਰੰਗਿਆ ਹੋਇਆ ਮਨ, ਕਹਿੰਦੇ ਨੇ ਮੇਰੇ ਮਾਲਕ ਨੂੰ ਉਹ ਭਾਉਂਦਾ ਨਹੀਂ, ਚੰਗਾ ਨਹੀਂ ਲੱਗਦਾ। ਇਹਦੀ ਇੱਕ ਸਰਲ ਉਦਾਹਰਣ ਹੈ ਕਿ ਜਦੋਂ ਕੋਈ ਕੱਪੜਾ ਖਰੀਦਣ ਵਾਸਤੇ ਜਾਵੇ ਤੇ ਹੱਟੀ ਦੇ ਉੱਤੇ ਉਹ ਦੁਕਾਨਦਾਰ ਥਾਨਾਂ ਦੇ ਥਾਨ ਜਿਹੜੇ ਨੇ ਉਹ ਕੱਪੜੇ ਦੇ ਖੋਲ੍ਹ ਕੇ ਤੁਹਾਨੂੰ ਦਿਖਾਉਂਦਾ ਹੈ। ਕਹਿੰਦਾ ਆਹ ਵੇਖੋ ਜੀ ਕਿੰਨਾ ਵਧੀਆ ਕੱਪੜਾ ਹੈ, ਕਿੰਨੀ ਇਹਦੀ ਕੁਆਲਿਟੀ ਚੰਗੀ ਹੈ, ਬਰੀਕ ਇਹਦੇ ਰੇਸ਼ੇ ਨੇ। ਅਸੀਂ ਬਹੁਤ ਸਾਰੇ ਕੱਪੜੇ ਦੇਖਦੇ ਹਾਂ, ਪਰ ਜੇ ਕੱਪੜੇ ਦਾ ਰੰਗ ਸਾਨੂੰ ਪਸੰਦ ਨਾ ਆਵੇ ਫਿਰ ਅਸੀਂ ਨਹੀਂ ਲੈਂਦੇ। ਉਹ ਦੁਕਾਨਦਾਰ ਆਖੇ ਕਿ ਮੈਂ ਤੁਹਾਨੂੰ ਇਹ ਸਸਤੇ ਭਾਅ 'ਚ ਦੇ ਦਿਆਂਗਾ, ਇਸ ਕੱਪੜੇ ਦੀ ਕੁਆਲਿਟੀ ਬੜੀ ਚੰਗੀ ਹੈ, ਪਰ ਮੈਂ ਕਿਉਂ ਨਹੀਂ ਖਰੀਦਦਾ? ਮੈਂ ਕਹਿੰਦਾ ਕਿ ਇਹ ਜਿਹੜਾ ਕੱਪੜਾ ਹੈ ਇਹਦਾ ਰੰਗ ਮੈਨੂੰ ਪਸੰਦ ਨਹੀਂ ਹੈ। ਹੁਣ ਪਰਮਾਤਮਾ ਮੈਨੂੰ ਪਸੰਦ ਨਹੀਂ ਕਰਦਾ, ਉਹਦਾ ਕਾਰਨ ਕੀ ਹੈ? ਕਿਉਂਕਿ ਜਿਹੜਾ ਤਨ ਦਾ ਚੋਲਾ ਹੈ ਨਾ, ਇਹਨੂੰ ਮਾਇਆ ਦੀ ਪਾਹ ਲੱਗ ਗਈ ਹੈ। ਇਸ ਤਨ ਨੂੰ, ਇਸ ਮਨ ਨੂੰ ਮਾਇਆ ਦੀ ਪਾਹ ਲੱਗ ਗਈ, ਹੁਣ ਮਾਇਆ ਦਾ ਹੀ ਰੂਪ ਹੋ ਗਿਆ। ਤੇ ਗੁਰੂ ਸਾਹਿਬ ਕਹਿੰਦੇ ਨੇ, ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲਬ ਰੰਗਾਏ।
ਇਹਨੇ ਕਿਹਦੇ ਨਾਲ ਰੰਗਾ ਲਿਆ? ਇਸ ਤਨ ਦੇ ਚੋਲੜੇ ਨੂੰ, ਮਨ ਦੇ ਇਸ ਚੋਲੇ ਨੂੰ ਗੁਰੂ ਸਾਹਿਬ ਕਹਿੰਦੇ ਲੱਬ ਦੇ ਨਾਲ ਰੰਗਾ ਲਿਆ। ਤੇ ਸਤਿਗੁਰੂ ਜੀ ਦਾ ਅਗਲਾ ਬਚਨ ਵੀ ਸੁਣੋ। ਮਹਾਰਾਜ ਜੀ ਕਹਿੰਦੇ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਬ ਰੰਗਾਏ, ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਅਸੀਂ ਕੱਪੜਾ ਤਾਂ ਹੀ ਖਰੀਦਦੇ ਹਾਂ ਜੇ ਉਹਦਾ ਕਲਰ ਸਾਨੂੰ ਪਸੰਦ ਹੋਵੇ। ਤੇ ਗੁਰੂ ਕਹਿੰਦਾ ਜਿਹੜਾ ਤੇਰਾ ਮਨ ਦਾ ਰੰਗ ਏ ਨਾ, ਇਹ ਤੇ ਕਾਲਾ ਹੋਇਆ ਪਿਆ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹ। ਖਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵਣ ਪਾਹ। ਖਨਲੀ ਕਹਿੰਦੇ ਨੇ ਜਿਹੜਾ ਜਿੱਥੇ ਕੋਹਲੂ ਲੱਗਾ ਹੋਵੇ ਨਾ, ਉਸ ਤੇਲੀ ਦੇ ਕੋਲ ਇੱਕ ਕੱਪੜਾ ਹੁੰਦਾ ਹੈ ਜਿਹਦੇ ਨਾਲ ਉਹ ਸਾਫ਼ ਕਰਦਾ, ਉਹਦੇ ਵਿੱਚ ਮੈਲ ਵੀ ਹੁੰਦੀ ਹੈ, ਉਹਦੇ ਅੰਦਰ ਤੇਲ ਵੀ ਲੱਗਾ ਹੁੰਦਾ ਹੈ। ਕਹਿੰਦੇ ਉਸ ਕੱਪੜੇ ਨੂੰ ਤੁਸੀਂ ਕਿੰਨਾ ਵੀ ਧੋ ਲਓ, ਉਹ ਸਾਫ਼ ਨਹੀਂ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਤੇਰਾ ਮਨ ਤਾਂ ਕਾਲਾ ਸਿਆਹ ਹੋਇਆ ਪਿਆ, ਉਹ ਜਨਮਾਂ ਜਨਮਾਂਤਰਾਂ ਦੀ ਬੜੇ ਲੰਮੇਰੇ ਸਮੇਂ ਦੇ ਪਾਪ ਇਹਨੂੰ ਚੰਬੜੇ ਹੋਏ ਨੇ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਤਨ ਸੀਜੈ ਜਾਏ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਨ ਜੋ ਤੇਰਾ ਨਾਉ। ਜਿਹੜੇ ਉਹਦਾ ਨਾਮ ਲੈਂਦੇ ਨੇ ਨਾ, ਗੁਰੂ ਸਾਹਿਬ ਕਹਿੰਦੇ ਨੇ ਉਹਨਾਂ ਨੂੰ ਪ੍ਰਵਾਨ ਕਰਦਾ, ਕਬੂਲ ਕਰਦਾ। ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ ਨ ਮੀਤ, ਨਾਨਕ ਮੂਰਤ ਚਿੱਤਰ ਜਿਉ, ਛਾਡਤ ਨਾਹਿ ਨ ਭੀਤ। ਭੀਤ ਕਹਿੰਦੇ ਨੇ ਕੰਧ ਨੂੰ, ਦੀਵਾਰ ਨੂੰ, ਵੈਲ ਨੂੰ। ਹੁਣ ਇੱਕ ਤਸਵੀਰ ਦੀਵਾਰ ਦੇ ਉੱਤੇ ਕਿੱਲੀ ਦੇ ਆਸਰੇ ਲੱਗ ਜਾਂਦੀ ਹੈ, ਤੁਸੀਂ ਉਹਨੂੰ ਲਾ ਸਕਦੇ ਹੋ, ਫਿਰ ਉਹਨੂੰ ਉਤਾਰ ਸਕਦੇ ਹੋ। ਪਰ ਜੇਕਰ ਇੱਕ ਦੀਵਾਰ ਦੇ ਉੱਤੇ ਚਿੱਤਰ ਬਣਾ ਦਿੱਤਾ ਜਾਏ, ਉਹ ਚਿੱਤਰ ਜਿਹੜਾ ਹੈ ਨਾ, ਉਹ ਦੀਵਾਰ ਤੋਂ ਲੱਥਦਾ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਇਹ ਹੁਣ ਕਿਉਂ ਲੱਥੇਗਾ? ਕਿਉਂਕਿ ਇਹ ਹੁਣ ਦੀਵਾਰ ਦਾ ਹੀ ਹਿੱਸਾ ਹੋ ਗਿਆ। ਜਿਹੜਾ ਚਿੱਤਰ ਮਹਾਰਾਜ ਜੀ ਕਹਿ ਰਹੇ ਨੇ, ਨਾਨਕ ਮੂਰਤ ਚਿੱਤਰ ਜਿਉ, ਇਹ ਜਿਹੜੀ ਮੂਰਤੀ ਹੈ, ਇਹ ਜਿਹੜਾ ਚਿੱਤਰ ਹੈ, ਛਾਡਤ ਨਾਹਿ ਨਾ ਭੀਤ, ਉਹ ਤਸਵੀਰ ਤਾਂ ਉਤਾਰੀ ਜਾ ਸਕਦੀ ਹੈ ਜਿਹੜੀ ਇੱਕ ਕਿੱਲ ਦੇ ਆਸਰੇ ਤੇ ਅਸੀਂ ਕੰਧ ਦੇ ਉੱਤੇ ਟੰਗ ਦਿੰਦੇ ਹਾਂ। ਪਰ ਮਹਾਰਾਜ ਕਹਿੰਦੇ ਨੇ ਜੇ ਚਿੱਤਰ ਹੀ ਬਣਾ ਦਿੱਤਾ ਜਾਏ ਕੰਧ ਦੇ ਉੱਤੇ, ਫਿਰ ਉਹ ਚਿੱਤਰ ਜਿਹੜਾ ਹੈ ਨਾ ਕੰਧ ਦਾ ਹੀ ਰੂਪ ਹੋ ਜਾਂਦਾ ਹੈ। ਸਾਡਾ ਮਨ ਜਿਹੜਾ ਹੈ ਨਾ ਹੁਣ ਮਾਇਆ ਦਾ ਹੀ ਰੂਪ ਹੋ ਗਿਆ।
ਮਾਇਆ ਦਾ ਹੀ ਇਹਦੇ ਉੱਤੇ ਪ੍ਰਭਾਵ ਹੈ। ਤੇ ਜੇ ਮਾਇਆ ਦਾ ਰੂਪ ਹੋ ਗਿਆ ਤੇ ਸਤਿਗੁਰੂ ਜੀ ਕਹਿੰਦੇ ਨੇ ਫਿਰ ਮਾਇਆ ਦੀ ਖਾਤਰ ਦੌੜ ਭੱਜ ਕਰਦਾ ਹੈ। ਡਿੱਗਣ ਡੋਲਾ ਤਉ ਲਉ ਜੋ ਮਨ ਕੇ ਭਰਮਾ। ਇਹ ਡੱਕੇ ਡੋਲੇ ਖਾਂਦਾ ਹੈ, ਭੱਜ ਦੌੜ ਕਰਦਾ ਹੈ, ਭਟਕਦਾ ਹੈ। ਕਾਰਨ ਮਨ ਕੇ ਭਰਮਾ, ਡਿੱਗਣ ਡੋਲਾ ਤਉ ਲਉ ਜੋ ਮਨ ਕੇ ਭਰਮਾ। ਗੁਰ ਕਾਟੇ ਅਗਿਆਨਤਾ ਪਾਏ ਬਿਸਰਾਮਾ। ਸਤਿਗੁਰੂ ਜੀ ਕਹਿੰਦੇ ਨੇ ਗੁਰੂ ਫਿਰ ਇਹਦੇ ਤੇ ਕਿਰਪਾ ਕਰ ਦੇਵੇ ਤੇ ਇਹ ਫਿਰ ਮਨ ਜਿਹੜਾ ਹੈ ਇਹ ਮਾਇਆ ਦੇ ਪ੍ਰਭਾਵ ਤੋਂ ਮੁਕਤ ਹੁੰਦਾ ਹੈ। ਨਾਨਕ ਮੂਰਤ ਚਿੱਤਰ ਜਿਉ ਛਾਡਤ ਨਾਹਿ ਨਾ ਭੀਤ, ਨਰ ਚਾਹਤ ਕਛ ਔਰ ਔਰੈ ਕੀ ਔਰੈ ਭਈ। ਹੁਣ ਸਾਡੇ ਮਨ ਦੇ ਵਿੱਚ ਕੁਝ ਚੱਲਦਾ ਹੈ। ਹੁਣ ਐਸਾ ਨਹੀਂ ਕਿ ਜਿਵੇਂ ਮੈਂ ਸੋਚ ਰਿਹਾ ਤੇ ਮੇਰੇ ਚਿਤਵਣ ਦੇ ਨਾਲ ਜੋ ਮੇਰੇ ਚਿੱਤ ਚੇਤੇ ਵਿੱਚ ਹੈ ਉਵੇਂ ਪਰਮਾਤਮਾ ਦੇ ਵੀ ਚਿੱਤ ਚੇਤੇ ਵਿੱਚ ਹੋਏਗਾ। ਹੁਣ ਪਰਮਾਤਮਾ ਜਿਵੇਂ ਸੋਚੇ, ਇੱਕ ਬਹੁਤ ਕੀਮਤੀ ਵਾਕ ਹੈ। ਗੁਰੂ ਸਾਹਿਬ ਕਹਿੰਦੇ ਨੇ ਮਨੁੱਖ ਨੇ ਮਨ ਬਣਾਇਆ, ਮਤਾ ਕਰੇ ਪੱਛਮ ਕੇ ਤਾਈਂ। ਇਹਨੇ ਮਨ ਬਣਾ ਲਿਆ ਕਿ ਮੈਂ ਪੱਛਮ ਵਾਲੇ ਪਾਸੇ ਨੂੰ ਜਾਣਾ ਹੈ। ਮਤਾ ਕਰੇ ਪੱਛਮ ਕੇ ਤਾਈਂ, ਪੂਰਬ ਹੀ ਲੈ ਜਾਤ, ਖਿਨ ਮੈਂ ਥਾਪ ਉਥਾਪਨ ਹਾਰਾ, ਆਪਨ ਹਾਥ ਮਤਾਤ, ਸਿਆਣਪ ਕਾਹੂ ਕਾਮ ਨਾ ਆਤ, ਜੋ ਅਨਰੂਪਿਓ ਠਾਕੁਰ ਮੇਰੇ ਹੋਏ ਰਹੀ ਉਹ ਬਾਤ। ਗੁਰੂ ਸਾਹਿਬ ਕਹਿੰਦੇ ਨੇ ਤੂੰ ਆਪਣੇ ਮਨ ਵਿੱਚ ਕੀ ਸੋਚਦਾ ਹੈ? ਇੱਥੇ ਤਾਂ ਮਨ ਕੀ ਮਨ ਹੀ ਮਾਹੇ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ ਚੋਟੀ ਕਾਲ ਗਹੀ। ਕਿਉਂਕਿ ਗੁਰੂ ਸਾਹਿਬ ਦੀ ਅੰਮ੍ਰਿਤ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਨੇ ਇਹਦੇ ਮਨ ਦੇ ਵਿੱਚ ਬਹੁਤ ਸਾਰੀਆਂ ਆਸਾਵਾਂ ਜਿਹੜੀਆਂ ਨੇ ਉਹ ਦਿਨ ਬਾ ਦਿਨ ਜਨਮ ਲੈਂਦੀਆਂ ਨੇ। ਆਸਾ ਮਨਸਾ ਕਰਕੇ ਇਹ ਮਨ ਦੇ ਵਿੱਚ ਫੁਰਨੇ ਬਣਾਉਂਦਾ ਹੀ ਰਹਿੰਦਾ ਹੈ। ਕਿਤੇ ਕਿਤੇ ਇਹ ਇੰਨੇ ਫੁਰਨੇ ਬਣਾ ਲੈਂਦਾ ਹੈ ਕਿ ਉਹ ਫੁਰਨੇ ਸਦਾ ਦੇ ਲਈ ਪੂਰੇ ਹੋ ਹੀ ਨਹੀਂ ਸਕਦੇ। ਤੇ ਮਹਾਰਾਜ ਜੀ ਕਹਿੰਦੇ ਨੇ ਫਿਰ ਉਹ ਮਨ ਦੀਆਂ ਮਨ ਵਿੱਚ ਹੀ ਰਹਿ ਜਾਂਦੀਆਂ ਨੇ ਤੇ ਸਮਾਂ ਕਹਿੰਦਾ ਚੱਲ ਭਾਈ ਅੱਗੇ। ਹੁਣ ਅੱਗੇ ਸਮੇਂ ਦੀ ਇਜਾਜ਼ਤ ਕੋਈ ਨਹੀਂ। ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ। ਗੁਰੂ ਸਾਹਿਬ ਕਹਿੰਦੇ ਨੇ ਮੋਹ ਦੇ ਅਧੀਨ ਹੋ ਕੇ ਇਹ ਮਨ ਦੇ ਵਿੱਚ ਬਹੁਤ ਸਾਰੇ ਵਿਚਾਰ ਜਿਹੜਾ ਹੈ ਉਹ ਪੈਦਾ ਕਰਦਾ ਹੈ। ਇਹ ਕੁਝ ਕਰਾਂਗਾ, ਆਹ ਕੁਝ ਕਰਾਂਗਾ, ਅਗਲੇ ਸਾਲ ਆਹ ਕੁਝ ਮੈਂ ਬਣਾ ਲਵਾਂਗਾ। ਬੜੀਆਂ ਅੱਗੇ ਦੀਆਂ ਲੰਮੇਰੀਆਂ ਸੋਚਾਂ ਹੁੰਦੀਆਂ ਨੇ। ਇਹਨੇ ਆਪਣੇ ਮਨ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਉਹ ਪਲਾਨ ਤਿਆਰ ਕੀਤੇ ਹੁੰਦੇ ਨੇ ਕਿ ਆਹ ਆਹ ਕੁਝ ਮੈਂ ਬਣਾਉਣਾ ਹੈ, ਆਉਣ ਵਾਲੇ ਸਮੇਂ ਵਿੱਚ ਆਹ ਆਹ ਕੁਝ ਹੋਏਗਾ। ਗੁਰੂ ਸਾਹਿਬ ਕਹਿੰਦੇ ਨੇ ਮੋਹ ਦੇ ਅਧੀਨ ਮਨ ਦੇ ਵਿੱਚ ਬਸ ਵਿਚਾਰਾਂ ਹੀ ਪੈਦਾ ਕਰਦਾ ਰਹਿੰਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ। ਕਹਿੰਦੇ ਨੇ ਹੋਰ ਦੀਆਂ ਹੋਰ ਹੋ ਜਾਂਦੀਆਂ ਨੇ, ਉਹ ਮਨ ਦੀਆਂ ਮਨ ਵਿੱਚ ਹੀ ਦੱਬੀਆਂ ਰਹਿ ਜਾਂਦੀਆਂ ਨੇ। ਤੇ ਕਹਿੰਦੇ ਨੇ ਆ ਕੇ ਸਮਾਂ ਜਿਹੜਾ ਹੈ ਨਾ ਵਾਲਾਂ ਵਾਲੇ ਪਾਸਿਓਂ ਪਕੜ ਲੈਂਦਾ ਹੈ। ਮਨ ਕੀ ਮਨ ਹੀ ਮਾਹਿ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਹੀ। ਗੁਰੂ ਸਾਹਿਬ ਜੀ ਦੀ ਅੰਮ੍ਰਿਤ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਨੇ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਇਹ ਹੁਣ ਚਿਤਵਦਿਆਂ ਹੋਇਆਂ ਮਹਾਰਾਜ ਜੀ ਕਹਿੰਦੇ ਨੇ ਇਹਨੂੰ ਜਿਹੜੀ ਮਾਇਆ ਦੀ ਠੱਗਮੂਰੀ ਬੂਟੀ ਹੈ ਉਹ ਇਹਦੇ ਜੀਵਨ ਨੂੰ ਮਹਾਰਾਜ ਜੀ ਕਹਿੰਦੇ ਨੇ ਇਹਦੇ ਕੋਲ ਜਿਹੜਾ ਆਤਮਿਕ ਸਰਮਾਇਆ ਹੈ, ਇਹਦਾ ਜੋ ਆਤਮਿਕ ਜੀਵਨ ਹੈ ਉਹ ਸਾਰਾ ਹੀ ਠੱਗਮੂਰੀ ਬੂਟੀ ਜਿਹੜੀ ਹੈ ਉਹ ਚੁਰਾ ਲੈਂਦੀ ਹੈ। ਮਾਇਆ ਦਾ ਇਹੋ ਸਰੂਪ ਹੈ। ਸਤਿਗੁਰੂ ਜੀ ਕਹਿੰਦੇ ਨੇ ਆਤਮਿਕ ਜੀਵਨ ਦਾ ਸਰਮਾਇਆ ਰਾਸ ਪੂੰਜੀ ਖਾ ਜਾਂਦੀ ਹੈ। ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਤੋ ਮੋਹ ਦੀ ਫਾਹੀ ਜਿਹੜੀ ਹੈ ਇਹਦੇ ਗਲੇ ਵਿੱਚ ਪਈ ਰਹਿੰਦੀ ਹੈ। ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਹੁਣ ਹਰ ਮਨੁੱਖ ਯਤਨ ਕਰਦਾ ਹੈ ਕਿ ਮੈਂ ਸੁਖੀ ਹੋ ਜਾਵਾਂ। ਹਰ ਮਨੁੱਖ ਦੀ ਇਹੋ ਕੋਸ਼ਿਸ਼ ਹੈ। ਤੁਸੀਂ ਇੱਥੇ ਆਏ ਹੋ ਤੇ ਸੁੱਖਾਂ ਕਰਕੇ ਆਏ ਹੋ। ਕੋਈ ਵੀ ਕੰਮ ਹੈ ਉਹਦੇ ਪਿੱਛੇ ਸਾਡੀ ਜਿਹੜੀ ਇੱਛਾ ਇਹ ਹੁੰਦੀ ਹੈ ਕਿ ਸੁੱਖ ਪ੍ਰਾਪਤ ਹੋਵੇ। ਹੁਣ ਹਰ ਇੱਕ ਇਨਸਾਨ ਨੇ ਸੁੱਖ ਦੇ ਆਪਣੇ ਆਪਣੇ ਮੀਟਰ ਜਿਹੜੇ ਨੇ ਨਾ ਉਹ ਫਿੱਟ ਕੀਤੇ ਹੁੰਦੇ ਨੇ ਕਿ ਉਹਦਾ ਸੁੱਖ ਕਿਹੋ ਜਿਹਾ ਹੈ। ਕੋਈ ਕਿਤੇ ਸੁੱਖ ਭਾਲ ਰਿਹਾ ਹੈ, ਕੋਈ ਕਿਤੇ ਸੁੱਖ ਭਾਲ ਰਿਹਾ ਹੈ। ਪਰ ਗੁਰੂ ਸਾਹਿਬ ਕਹਿੰਦੇ ਨੇ ਭਾਲਦਾ ਤੇ ਸੁੱਖ ਹੈ, ਪਰ ਯਤਨ ਜਿਹੜਾ ਹੈ ਨਾ ਉਹ ਇਹਦਾ ਠੀਕ ਨਹੀਂ। ਇਹਦਾ ਯਤਨ ਪਤਾ ਕੀ ਹੈ? ਗੁਰੂ ਸਾਹਿਬ ਕਹਿੰਦੇ ਨੇ ਬੀਜੈ ਬਿਖ ਮੰਗੈ ਅੰਮ੍ਰਿਤ। ਇਹ ਹੁਣ ਕਹਿੰਦਾ ਹੈ ਕਿ ਮੈਂ